ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗਾਵਾਂ ਨੇ, ਇੱਕ ਕੱਟੀ ਆ ਬਾਈ ਕੋਲ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਜੀ।
ਨੇੜੇ ਪਿੰਡ ਬਾਈ?
ਬੋਡੇ ਨੰਗਲ, ਕੁੱਸਾ ਜੀ, ਬਿਲਾਸਪੁਰ ਤੇ ਬੱਧਨੀ ਕਲਾਂ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8198849602 ਜੀ।
ਠੀਕ ਹੈ ਵੀਰੇ।
ਹਾਂਜੀ।
ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਉਹਨਾਂ ਨੇ ਦੂਜਾ ਦੱਸਿਆ, ਆਪਾਂ ਤੀਜਾ ਸੂਆ ਮੰਨ ਕੇ ਲਈ ਹੈ ਵੈੜ।
ਕਦੋਂ ਸੂਈ ਹੈ?
ਇਹਨੂੰ ਹੋ ਗਏ 4 ਦਿਨ ਸੂਈ ਨੂੰ। ਇਹਦੇ ਥੱਲੇ 11-12 ਕਿਲੋ ਬੋਲਾ ਹੀ ਰੈਡੀ ਆ।
ਬੱਚਾ ਕੀ ਹੈ ਬਈ? ਠੀਕ ਆ। ਬੱਚਾ?
ਹਾਂਜੀ, ਬੱਚਾ ਮਗਰ ਬੱਚੀ ਜਰਸੀ ਆ।
ਬੱਚੀ ਜਰਸੀ ਹੈ।
ਹਾਂਜੀ, ਅੱਜ ਤੀਜੇ ਚ ਬੋਲਾ ਤਿਆਰ ਆ ਭਾਵੇਂ ਦੋ ਡੰਗ ਤਿੰਨ ਡੰਗ ਬਿਨਾਂ ਸਾਈ ਤੇ ਚੋਲੇ।
ਠੀਕ ਹੈ। 11-12 ਲੀਟਰ ਬੋਲਾ ਹਾਜ਼ਰ, ਬਹੁਤ ਠੀਕ ਆ ਬਾਈ।
ਸੌਦਾ ਮਗਰੋਂ ਕਰਿਆ, ਇਹ ਗੱਲ ਨਹੀਂ ਅੱਗੇ ਵਾਲੀ ਬੈੜ ਅੱਗੇ ਵੀ ਟਣਗਾ ਕੇ ਦਿੱਤੀ, ਅਗਲੇ ਨੇ ਪੈਸੇ ਲਾਉਣੇ ਅੱਗੋਂ।
ਸਹੀ ਗੱਲ ਆ ਬਾਈ।
ਖਬਰਾਂ ਕਿਵੇਂ ਇਕੱਠੇ ਕੀਤੇ ਯਾਰ।
ਹਾਂਜੀ ਖੋਲ ਦੋ ਬਾਈ, ਤੋੜ ਕੇ ਦਿਖਾ ਦਿਓ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ ਬਾਈ। ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾ।
ਬੈੜ ਉਹਦਾ ਕਹਿੰਦੇ 20-22 ਕਿਲੋ ਦੁੱਧ ਦਿੱਤਾ ਵਾ।
ਹੂੰ
ਆਪਾਂ ਮੈਂ ਜਿਹੜੇ ਹਿਸਾਬ ਨਾਲ 11-12 ਕਿਲੋ ਬੋਲਾ ਹੀ ਹੈ ਨਾ, ਉਸ ਹਿਸਾਬ ਨਾਲ ਇਸ 17 ਕਿਲੋ ਦੇ ਨੇੜੇ ਤੇੜੇ ਦੇ ਦੂਗੀ, ਮਾੜਾ ਜਿਹਾ ਬੱਚੇ ਦਾ ਕਰਦੀ ਹੈ।
ਠੀਕ ਆ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਠੰਡੀ ਸੀਲੀ ਬਹੁਤ ਆ ਯਾਰ,
ਆਰਡਰ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਠੰਡੀ ਸੀਲ ਬਾਈ ਕਹਿੰਦਾ ਪੂਰੀ ਆ ਬਾਈ। ਤੋਰਾ ਤਾਰਾ ਬੈਠਦਾ ਚੈੱਕ ਕਰੋ ਬਾਈ। ਤੇ ਕੀ ਮੁੱਲ ਆ ਜਾਇਜ਼ ਆ?
ਮੁੱਲ ਇਹਦਾ ਯਾਰ ਨਾ ਆਪਾਂ 45 ਕਰਨਾ ਨਾ 40, 38,000 ਦੇ ਦਾਂਗੇ, ਮਾਣ ਤਾਣ ਕਰਦਾ।
ਠੀਕ ਆ ਬਾਈ।
ਦੇਖ ਲੈ ਧਾਰਾਂ ਹੀ ਮਾਰ ਕੇ ਦੇ ਦੇਣੇ, ਆਏ ਨੀ ਬੱਚਾ ਕਿੱਥੇ ਆ ਆਪਾਂ ਕਿੱਥੇ ਨਾ, ਠੰਡੀ ਸੀਲੀ ਇੰਨੀ ਪਹੁੰਚੀ ਨੇ ਘਰੇ ਰੱਖਣੀ ਆ, ਜਿਹਨੂੰ ਕਹਿੰਦੇ ਨਾ ਘਰੇ ਰੱਖਣ ਵਾਲੀ ਉਹ ਵੈੜ ਆ।
ਚਵਾਈ ਚੰਗੀ ਆ ਯਾਰ ਹਨਾ।
ਆਹ ਦੇਖ ਲੈ,
ਲੈ ਬਾਈ ਜਿਵੇਂ ਮਰਜ਼ੀ ਬਾਈ ਕਹਿੰਦਾ ਚੋਈ ਚੱਲ, ਬੱਚਾ ਉੱਥੇ ਖੜਾ ਤੇ ਜਿਵੇਂ ਮਰਜ਼ੀ ਬਿਨਾਂ ਨਿਆਣੇ ਤੋਂ ਧਾਰਾਂ ਮਾਰਤੀਆਂ ਬਾਈ ਨੇ।
ਆਏ ਨੀ ਹੋਊਗਾ,
ਲੈ
ਆਏ ਨੀ ਲੈ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਚੰਗੀ ਆ।
ਆਏ ਨਾ ਹੋਊ।
ਤੇ ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ 28,000, ਆਹ 38,000 ਰੁਪਇਆ।
38,000 ਰੁਪਇਆ ਮੁੱਲ ਰੱਖਿਆ, ਬਾਕੀ ਉਹ ਚ ਮਾਨਦਾਨ ਕਰਾਂਗੇ, ਇਹ ਨੀ ਹੈਗਾ ਆਪਾਂ ਮੁੱਲ ਪਾਉਂਦੇ ਕਿੰਨਾ ਮਰਜ਼ੀ ਕਰਾ, ਆਪਾਂ ਜਾਇਜ਼ ਹੀ ਮੁੱਲ ਕਰਾਂਗੇ।
ਹਾਂ ਬਾਈ ਕਹਿੰਦਾ ਮੁੱਲ ਕਰਾਉਣ ਨੂੰ ਕਹਿੰਦਾ 45 ਕਰਾ ਲਓ, 40 ਕਰਾ ਲਓ, 38,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ, ਆਰਡਰ ਕਮਾਲ।
ਬਾਕੀ ਬੱਚੀ ਮਗਰ ਆ, ਚੌਥਾ ਦਿਨ ਅੱਜ ਸੂਈ ਨੂੰ, 11-12 ਕਿਲੋ ਬੋਲਾ ਤਿਆਰ ਆ, 12 ਤੋਂ ਬਾਹਰ ਹੀ ਹੋਊਗਾ ਬੋਲਾ, ਇਹ ਨਹੀਂ ਹੋਊਗਾ ਵੀ 10 ਨਿਕਲੂਗਾ।
ਠੀਕ ਆ।
ਉਹਦੀ ਮੇਰੇ ਘਰੇ ਪੂਰੀ ਤਸੱਲੀ ਕਰਕੇ ਐ ਨਹੀਂ ਹੋਊਗਾ।
ਠੀਕ।
ਦੇਖ ਲਓ ਲੈ ਇੰਨਾ ਲੇਵਾ ਦੇਖ ਲਓ, ਐ ਨੀ ਪਾਉਂਦੀ ਮਗਰੋਂ ਬਹਿ ਜਾ, ਇੰਨੀ ਠੰਡੀ ਸੀਲ ਆ ਬੱਚੀ ਦਾ,
ਠੀਕ ਹੈ। ਲੈ ਬਾਈ ਕਹਿੰਦਾ ਮਗਰ ਦੀ ਬਹਿ ਕੇ ਚੋਈ ਚੱਲ ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹਨਾ।
ਐ ਨਾ ਹੋਊਗਾ। ਬੈੜ 4 ਦਿਨ ਸਾਂਭ ਗਈ, 50,000 ਦੀ ਆ ਬੈੜ, ਆਪਾਂ ਇਹ 38,000 ਮੁੱਲ ਪਾਇਆ, ਕੋਈ ਕਿਸੇ ਹੋਰ ਕੋਲੇ 55,000 ਦੀ ਪਾਵੇ।
ਠੀਕ ਹੈ ਜੀ। ਬਹੁਤ 2 ਨੰਬਰ ਬੈੜ ਕਿਹੜਾ ਸੂਆ?
ਇਹ ਵੀਰੇ ਇਹ ਵੀ ਤੀਜੇ ਸੂਈ ਸੂਗੀ ਬਾਈ ਬੈੜ।
ਸੂਣ ਵਾਲੀ ਹੈ।
ਹਾਂ, ਇਹਦੇ ਬਾਅਦ 20-22 ਦਿਨ ਰਹਿੰਦੇ ਆ ਦਿਨ।
ਕਿੰਨੇ ਦਿਨ ਲੈ? ਠੀਕ ਆ।
ਹਾਂਜੀ, ਦੁੱਧ ਉਹ ਕਹਿੰਦੇ 18-20 ਕਿਲੋ ਇਹਨੇ ਦਿੱਤਾ ਬੱਚੀ ਨੇ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ? ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ।
ਕੱਦ ਚੰਗਾ, ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਣੇ ਬਈ, ਲੇਵਾ ਨੇੜ ਤੋਂ।
ਜਮਾ ਓਕੇ ਆ, ਇਹਦੀ ਮੈਂ ਧਾਰਾਂ ਮਾਰ ਕੇ ਦਿਖਾਵਾਂਗੇ, ਇਹੋ ਜੀ ਗੱਲ ਨੀ, ਕਈ ਵਾਰ ਅਗਲੇ ਦੂਰੋਂ ਵੀ ਆਉਣਾ ਹੁੰਦਾ ਨਾ, ਸੌਖਾ ਹੋ ਜਾਂਦਾ। ਆਪਾਂ ਇਹਦੇ 17 18 ਕਿਲੋ ਦੁੱਧ ਕੱਢ ਜਾਣਾ ਬਾਈ। ਇਹ ਨਹੀਂ, ਹਾਂ, ਕਿਉਂ ਆਪਣੀ ਉਹ ਬੈਠ ਦੇ ਨਾਲ 17 18 ਕਿਲੋ ਤੇ ਹੁਣ ਦੁੱਧ ਚੱਲੀ ਜਾਂਦੀ ਆ।
ਠੀਕ ਆ।
ਨਾਲੇ ਆਪਾਂ ਦੋ ਤਿੰਨ ਬੰਦੇ ਨਾਲ ਸਾਈ ਵੀ ਕੀਤੀ। ਆ ਜਾ, ਅੱਜ ਇਹਨੇ ਸਾਂਭ ਕੇ ਵੇਚਣੀ ਆ,
ਠੀਕ ਆ।
ਜਮਾ ਜਾਇਜ਼ ਰੇਟ ਹੋਊ ਅੱਜ ਵੀ ਇਹਦਾ।
ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਐਸਟੀਮੇਟ ਜਾਂ ਲਾ ਲਿਓ। ਤੇ ਟਾਈਮ ਬਾਈ ਨੇ ਕਾਫੀ ਦੱਸਿਆ ਵੀ ਹਜੇ ਰਹਿੰਦਾ ਗਾ ਤੇ ਬਣੂਗੀ ਬਹੁਤ।
ਹਾਂ ਹਾਂ, 25 ਕੁ ਦਿਨ ਰਹਿੰਦੇ ਜਾਣੀ।
ਮੁੱਲ ਕੀ ਆ ਬਾਈ ਇਹਦਾ?
ਮੁੱਲ ਦਾ ਆਪਾਂ ਜਿੰਨਾ ਮਰਜ਼ੀ ਕਰੇ 35,000 ਚ ਦੇ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਕਰ।
ਮਾਨਤਾਨ ਹੋ ਜੂ। 35,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ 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 ਹਾਂਜੀ।
ਚੰਗੀ ਆ ਬੈੜ ਹਨਾ ਬਾਈ।
ਬਾਕੀ ਜਿਹਨੇ ਪਾਲ ਕੇ ਵੇਚਣੀ ਆ, ਮਹੀਨਾ ਸਾਂਭ ਕੇ ਵੀ ਰੁਪਈਆਂ ਵਾਲੀ ਆ ਬੈੜ, ਆਏ ਨਹੀਂ ਹੈਗਾ।
ਠੀਕ ਹੈ ਜੀ। ਅੱਗੇ ਵੀਰੇ ਕੱਟੀ ਬਾਰੇ ਕਿੰਨੀ ਕੁ ਉਮਰ ਹੈ ਜੀ?
ਇਹ ਕੱਟੀ ਯਾਰ ਮੇਰੇ ਹਿਸਾਬ ਨਾਲ 1.5 ਸਾਲ ਦੀ ਹੋਊਗੀ। ਆਪਾਂ ਇਹਦੀ ਜਾਨ ਬਚਾਈ ਆ, ਸਿੱਧੀ ਗੱਲ ਡਾਕਟਰ।
ਠੀਕ ਆ।
ਆਪਾਂ ਵੱਛੀ ਲੈਣ ਗਏ ਸੀ ਉਹਨਾਂ ਦੇ ਗੁਆਂਢੀਆਂ ਤੋਂ, ਉਹਨਾਂ ਨੇ ਇਹ ਕੱਟਿਆਂ ਵਾਲਿਆਂ ਨੂੰ ਦੇਤੀ ਸੀ।
ਠੀਕ ਆ ਜੀ।
ਉਹਨਾਂ ਤੋਂ ਆਪਾਂ ਬੰਦਿਆਂ ਨੇ 1500-500 ਰੁਪਇਆ ਨਫਾ ਦੇ ਕੇ ਆਪਾਂ ਕੱਟੀ ਦੀ ਜਾਨ ਬਚਾਈ। ਆਪਾਂ ਦੇਣੀ ਵੀ ਕਿਸੇ ਨੂੰ ਰੱਖਣ ਵਾਲੇ ਨੂੰ, ਸ਼ਕੀਨ ਸਕੂਨ ਇੰਨੀ ਆ ਕੱਟੀ, ਫੁੱਲ ਰੁਪਈਆਂ ਵਾਲੀ ਕੱਟੀ ਆ। ਲੈ ਦੇਖ ਲਓ, ਸਿੰਗ ਸੁੰਗ ਦੇਖ ਲਓ, ਕਿਸੇ ਪਾਸੋਂ ਖੁੰਝੀ ਨਹੀਂ ਕੱਟੀ।
ਜਮੀ ਨਾਲੋਂ ਮੋੜੀ ਬੈਠੀ ਆ ਨਾ।
ਆਹ ਦੇਖ ਲਓ,
ਕੋਕਾ ਬਾਈ ਸਿੰਗ ਤਾਂ ਜਮਾ।
ਲੋਕੇ ਇਹੋ ਜਿਹੀ ਕੱਟੀ ਦਾ 25-25 ਮੁੱਲ ਕਰਦੇ ਆ। ਨਾਲੇ ਆਪਾਂ ਜਾਇਜ਼ ਮੁੱਲ ਕਰਨਾ, ਜਿਵੇਂ ਦੀ ਆਈ ਆ ਉਵੇਂ ਦੇਣੀ ਆ। ਦੇਣੀ ਬੰਦੇ ਨੂੰ ਉਸ ਨੂੰ ਆ ਜਿਹੜਾ ਸਾਂਭੂਗਾ।
ਮਾੜੀ ਤੋਰ ਦੇ ਫਿਰ। ਕੱਦ ਠੀਕ ਆ ਬਾਈ ਉਮਰ ਦੇ ਹਿਸਾਬ ਨਾਲ, ਤੇ ਬਾਈ ਨੇ ਜਿਹੜੀ ਗੱਲ ਦੱਸੀ ਆ ਵੀ ਮੁੱਲ ਆਪਾਂ ਜਾਇਜ਼ ਹੀ ਕਰਾਂਗੇ ਨਾ।
ਆਪਾਂ ਇਹ ਵਿਚਾਰੀ ਬੁੱਚੜਾਂ ਤੋਂ ਹੀ ਛਡਾਈ ਆ ਯਾਰ, ਇਹਦੀ ਜਾਨ ਬਚਾਈ ਆ ਵਿਚਾਰੀ ਦੀ। ਇਹੋ ਜਿਹੀਆਂ ਚੰਗੀਆਂ ਚੰਗੀਆਂ ਦੇ ਲਾ ਬੁੱਚੜਖਾਨੇ ਜਾਂਦੀਆਂ ਕੱਟੀਆਂ, ਮੁੜ ਕੇ ਕਹਿੰਦੇ ਦੁੱਧ ਆਪਾਂ ਪੈਕਟਾਂ ਵਾਲਾ ਸਵਾਦ ਲੱਗਦਾ।
ਠੀਕ ਆ। ਤੇ ਕੀ ਮੁੱਲ ਆ ਇਹਦਾ ਫਿਰ?
ਮੁੱਲ ਇਹਦਾ ਯਾਰ ਕਿੰਨਾ ਮਰਜ਼ੀ ਕਰਾ ਲਾ ਡਾਕਟਰ, 18,000 ਚ ਦੇ ਦਾਂਗੇ, ਜਮਾਂ ਜਿੰਨੇ ਚਾਹੀ ਉਵੇਂ ਦੇ ਦੇਣੀ ਬਸ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਬਹੁਤ ਠੀਕ ਆ। 18,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਬਾਕੀ ਚਾਰ ਹੀ ਥਣ ਹੋਣਗੇ ਜਿਹੜੇ ਪਸ਼ੂ ਦੇ ਹੋਣਗੇ ਆਪਣੇ।
ਠੀਕ ਆ ਬਾਈ।
ਬਾਕੀ ਕੱਟੀ ਦੀ ਬਰੀਡ ਬਰੂਡ ਜਿਹਨੇ ਸਾਂਭ ਲਈ, ਮਹੀਨੇ ਦੋ ਮਹੀਨੇ ਨੂੰ ਟੀਕੇ ਲੈਣ ਵਾਲੀ ਆ ਕੱਟੀ। ਆਹ ਦੇਖ ਲਓ, ਨਹੀਂ 25,000 ਤੋਂ ਕੋਈ ਘੱਟ ਨਹੀਂ ਕਰਦਾ।
ਸਹੀ ਗੱਲ ਆ।
ਚੱਲ ਆਪਾਂ ਨੂੰ ਜਿਵੇਂ ਜਾਨ ਬਚੀ, ਆਪਾਂ ਕਹਿੰਦੇ ਕੋਈ ਪਾਲਣ ਵਾਲਾ ਲੈ ਜੇ, ਜ਼ਿੰਦਗੀ ਬਣ ਜੇ ਨਾਲੇ ਇਹਦੀ ਨਾਲੇ ਗਾਂ ਵਾਲੇ ਦੀ।
ਨਗ ਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਬਾਕੀ ਇੱਕ ਗੱਲ ਹੋਰ ਆ, ਸਾਈ ਵੀਰੇ ਵੀਰ ਬਣ ਕੇ ਘੰਟਾ ਦੋ ਘੰਟਾ ਹੀ ਹੁੰਦੀ ਆ। ਲੋਕੀ ਸਾਈ ਪਾਉਂਦੇ ਆ ਸੁਬਾਹ, ਮੁੜ ਕੇ ਦੂਜੇ ਦਿਨ ਆਉਂਦੇ ਆ, ਹੁਣ ਆ ਗਏ ਹੁਣ ਆ ਗਏ, ਫੋਨ ਤੇ ਤਾਂ ਜਿੰਨਾ ਮਰਜ਼ੀ ਝੂਠ ਕਰੀ ਜਾਂਦੇ ਆ।
ਠੀਕ ਹੈ।
ਸਿੱਧੀ ਗੱਲ ਆ, ਕਿਉਂ ਆਇਆ ਹੋਰਾਂ ਨੂੰ ਵੀ ਆਪਾਂ ਰੋਕ ਲੈਂਦੇ ਗਾਹਕਾਂ ਨੂੰ। ਆ ਬੈਠ ਤਿੰਨ ਬੰਦਿਆਂ ਨਾਲ ਹੋਈ ਸੀਗੀ ਆਪਣੀ।
ਅੱਛਾ।
ਦੁੱਧ ਹੁਣੇ ਤੇਰੇ 16 17 ਕੋ 16 ਕਿਲੋ ਖੁੱਲਾ ਨਾਲੇ ਬੈਠ ਥੱਲੇ। ਪਰ ਆਇਆ ਨਾ ਲੋਕ, ਚੱਲ ਆਪਾਂ ਤਾਂ ਕੋਈ ਨਹੀਂ ਹੋਈ ਤੇ ਵਧਣ ਵਾਲੀ ਆ, ਘਟਣ ਵਾਲੀ ਚੀਜ਼ ਹੈ ਨਹੀਂ। ਹੁਣ ਨਫੇ ਵਾਲੇ ਪਾਸੇ ਜਾਊ, ਕਿਉਂ ਐ 20 ਕਿਲੋ ਦੁੱਧ ਨੇ ਆਰਾਮ ਨਾਲ ਬੈਠ ਨੇ ਕਰਿਆ ਹੋਣਾ। ਲੋਕੀ।